ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਹਰਨੇਕ ਸਿੰਘ ਤੇ ਆਪਣਾ ਅੱਜ ਦਾ ਮੁੱਦਾ ਹੈਗਾ ਵੀ ਜਿਹੜੇ ਆਪਣੇ ਨਿਆਣੇ ਆ, ਇਹਨਾਂ ਨੂੰ ਆਪਾਂ ਖੇਡਾਂ ਦੇ ਵਿੱਚ ਪਾਈਏ ਜ਼ਰੂਰ। ਜਿੱਦਾਂ ਹੁਣ ਪਿੰਡਾਂ ਦੇ ਵਿੱਚ ਗਰਾਊਂਡਾਂ ਹੈਗੀਆਂ ਆ, ਹੈ ਨਾ, ਗਰਾਊਂਡਾਂ 'ਤੇ ਜ਼ਰੂਰ ਆਪਾਂ ਭੇਜਿਆ ਕਰੀਏ ਯਾਰ। ਵੱਡੇ ਵੱਡੇ ਜੇ ਸਟੇਡੀਅਮ ਹੈਗੇ ਤੁਹਾਡੇ ਲਾਗੇ ਜਾਂ ਹੋਰ ਵੀ ਕੋਈ ਮਤਲਬ ਗਰਾਊਂਡ ਹੈਗੀ ਆ, ਉੱਥੇ ਜ਼ਰੂਰ ਆਪਾਂ ਆਪਣੇ ਨਿਆਣਿਆਂ ਨੂੰ ਭੇਜਿਆ ਕਰੀਏ ਖੇਡਣ ਵਾਸਤੇ। ਕਿਉਂ ਅੱਜ ਕੱਲ੍ਹ ਮੈਂ ਦੇਖਦਾ ਨਿਆਣੇ ਯਾਰ ਯੂਟਿਊਬਾਂ 'ਤੇ ਲੱਗੇ ਹੋ ਆ, ਫੇਸਬੁੱਕ ਚਲਾ ਲਈ, ਇੰਸਟਾਗ੍ਰਾਮ ਚਲਾ ਲਈ ਜਾਂ ਪਬਜੀ ਖੇਡ ਲਈ। ਸਾਡੇ ਨਿਆਣੇ ਜਿਹੜੇ ਹੈਗੇ ਪਿੰਡਾਂ ਦੇ ਖੇਡਾਂ ਤੋਂ ਦੂਰ ਹੋਈ ਜਾਂਦੇ ਆ, ਠੀਕ ਆ। ਕੋਈ ਨਾ ਕੋਈ ਤਾਂ ਗੇਮ ਖੇਡਣੀ ਚਾਹੀਦੀ ਆ, ਜਿੱਦਾਂ ਹੋ ਗਈ ਆਪਣੀ ਕਬੱਡੀ ਹੋ ਗਈ, ਫੁੱਟਬਾਲ ਹੋ ਗਿਆ, ਭਲਵਾਨੀ ਹੋ ਗਈ, ਇਹਨਾਂ ਚੀਜ਼ਾਂ ਨੂੰ ਖੇਡਣਾ ਚਾਹੀਦਾ ਜ਼ਰੂਰ। ਆਪਣੇ ਨਿਆਣਿਆਂ ਨੂੰ ਭੇਜਿਆ ਕਰੋ ਯਾਰ ਗਰਾਊਂਡਾਂ ਦੇ ਵਿੱਚ। ਨਹੀਂ ਤਾਂ ਘਰ ਦੇ ਵਿੱਚ ਜੇ ਕੋਈ ਪਲੇਅਰ ਬੰਦਾ ਹੈਗਾ, ਉਹਨੇ ਤਾਂ ਆਪਣੇ ਨਿਆਣੇ, ਜੇ ਬੰਦਾ ਕੋਈ ਪਲੇਅਰ ਆ ਬਾਈ ਚਾਂਸ, ਉਹ ਤਾਂ ਆਪਣੇ ਨਿਆਣਿਆਂ ਦੀ ਮਿਹਨਤ ਕਰਾ ਹੀ ਦਿੰਦਾ ਆ, ਹੈ ਨਾ। ਜਿਹੜੇ ਸਾਡੇ ਹੁਣ ਕੰਮਾਂ ਕਾਰਾਂ 'ਤੇ ਜਾਂਦੇ ਆ ਜਾਂ ਕੋਈ ਕੰਮਕਾਰ ਹੋਰ ਕਰਦੇ ਆ, ਕੋਈ ਜੋਬ ਵਗੈਰਾ ਕਰਦੇ, ਨਹੀਂ ਟਾਈਮ ਲੱਗਦਾ ਯਾਰ, ਘੱਟੋ ਘੱਟ ਨਹੀਂ ਅੱਧਾ ਘੰਟਾ ਜ਼ਰੂਰ ਦਿਆ ਕਰੋ ਆਪਣੇ ਨਿਆਣਿਆਂ ਨੂੰ। ਹੁਣ ਜਿੱਦਾਂ ਸਾਡੇ ਪਿੰਡਾਂ ਵਾਲੇ ਨਿਆਣੇ ਹੈਗੇ ਆ, ਉਹ ਤਾਂ ਚਲੋ ਖੇਡ ਖੂਡ ਵੀ ਲੈਂਦੇ ਆ, ਕਈ ਘਰ ਦੇ ਹੈਗੇ ਖੇਡਣ ਨਹੀਂ ਜਾਣ ਦਿੰਦੇ ਨਿਆਣਿਆਂ ਨੂੰ। ਯਾਰ ਮਿੱਟੀ ਦੇ ਵਿੱਚ ਪੈਰ ਜ਼ਰੂਰ ਲੱਗਣੇ ਚਾਹੀਦੇ ਨਿਆਣੇ ਦੇ ਇੱਕ ਟਾਈਮ ਤਾਂ, ਤਾਂ ਹੀ ਆ। ਹੁਣ ਅਸੀਂ ਕੀ ਕਰਦੇ ਹਾਂ, ਸਵੇਰੇ ਬੂਟ ਪਵਾਤੇ ਨਿਆਣਿਆਂ ਨੂੰ, ਸ਼ਾਮਾਂ ਨੂੰ ਆ ਕੇ ਚੱਪਲਾਂ ਪਾ ਲਈਆਂ, ਘਰ ਦੇ ਵਿੱਚ ਵਾ, ਮਿੱਟੀ 'ਚ ਤਾਂ ਪੈਰ ਹੀ ਨਹੀਂ ਲੱਗਦਾ। ਮਿੱਟੀ 'ਚ ਪੈਰ ਲੱਗੂਗਾ, ਨਿਆਣਾ ਐਨ ਤਗੜਾ ਹੋਊਗਾ, ਵਧੀਆ ਰਹੂਗਾ, ਠੀਕ ਆ, ਬਿਮਾਰੀਆਂ ਤੋਂ ਵੀ ਦੂਰ ਹੋਊਗਾ, ਨਸ਼ੇ ਪੱਤੇ ਤੋਂ ਵੀ। ਹੁਣ ਸਾਡੇ ਅੱਜ ਕੱਲ੍ਹ ਕੀ ਆ, ਸਾਡੇ ਟਾਈਮਾਂ 'ਚ ਹੁੰਦਾ ਸੀ, ਚਲੋ ਆਪਾਂ ਖੇਡਦੇ ਹੁੰਦੇ ਸੀ, ਗੇਮਾਂ ਹੁੰਦੀਆਂ ਸੀਗੀਆਂ, ਖੇਡਦੇ ਸੀ, ਅਸੀਂ ਆਪ ਕਬੱਡੀ ਖੇਡਦੇ ਰਹੇ ਹਾਂ, ਹੈ ਨਾ, ਬਾਕੀ ਗੇਮਾਂ ਕਰਦੇ ਰਹੇ ਹਾਂ, ਹੁਣ ਵੀ ਆਪਾਂ ਜਿੰਮ ਜੁਮ ਕਰਦੇ ਰਹੀਦਾ। ਪਰ ਅੱਜ ਕੱਲ੍ਹ ਦੀ ਜਿਹੜੀ ਨਵੀਂ ਪੀੜ੍ਹੀ ਆ, ਉਹ ਕੁਛ ਨਹੀਂ ਕਰਦੀ, ਠੀਕ ਆ, ਨਾ ਗਰਾਊਂਡਾਂ 'ਚ ਜਾਂਦੀ ਆ, ਸਾਰੀ ਦਿਹਾੜੀ ਆਈ ਆ, ਟਿਊਸ਼ਨ ਚੱਲ ਗਏ, ਟਿਊਸ਼ਨ ਤੋਂ ਆਏ ਆ, ਘਰੇ ਆ ਗਏ, ਪਹਿਲਾਂ ਸਕੂਲੇ ਜਾਣਾ, ਸਕੂਲ ਤੋਂ ਆਏ ਆ ਟਿਊਸ਼ਨ ਚੱਲ ਗਏ, ਟਿਊਸ਼ਨ ਤੋਂ ਆਏ ਆ ਤਾਂ ਫੋਨ ਫੜ ਲਏ ਆ ਕੇ। ਘੱਟੋ ਘੱਟ ਨਹੀਂ ਯਾਰ, ਸਾਡੇ ਜਿਹੜੇ ਨਿਆਣੇ ਆ ਨਾ, ਨਿਆਣਿਆਂ ਦੇ ਜਿਹੜੇ ਘਰ ਦੇ ਆ ਪੇਰੈਂਟਸ ਆ, ਉਹਨਾਂ ਨੂੰ ਜ਼ਰੂਰ ਚਾਹੀਦਾ ਆਪਾਂ ਇੱਕ ਟਾਈਮ ਜ਼ਰੂਰ ਨਿਆਣਿਆਂ ਨੂੰ ਕੋਈ ਨਾ ਕੋਈ ਆਪਾਂ ਫਿਜ਼ੀਕਲ ਐਕਟੀਵਿਟੀ ਕਰਾਈਏ ਉਹਨਾਂ ਦੀ, ਠੀਕ ਆ, ਕੋਈ ਨਾ ਕੋਈ ਗੇਮ ਕਰਾਈਏ ਨਿਆਣਿਆਂ ਦੀ, ਠੀਕ ਆ। ਆਪਾਂ ਕੁਛ ਨਾ ਕੁਛ ਨਿਆਣਿਆਂ ਨੂੰ ਕਰਾਓ ਜਾਂ ਡੰਡ ਬੈਠਕਾਂ ਮਰਾਓ ਘਰ ਦੇ ਵਿੱਚ, ਠੀਕ ਆ। ਨਹੀਂ ਤਾਂ ਸ਼ਾਮ ਨੂੰ ਜ਼ਰੂਰ ਹੈਗਾ ਸੈਰ ਸੂਰ ਨੂੰ ਲੈ ਗਏ ਜਾਂ ਗਰਾਊਂਡ ਨੂੰ ਲੈ ਗਏ, ਜਾਂ ਸਵੇਰੇ ਮਿਹਨਤ ਕਰਾਓ, ਜ਼ਰੂਰ ਕਰਾਇਆ ਕਰੋ ਯਾਰ, ਠੀਕ ਆ। ਹੁਣ ਅੱਜ ਕੱਲ੍ਹ ਮੈਂ ਦੇਖਿਆ, ਮੇਰਾ ਮੁੱਦਾ ਤਾਂ ਸੀਗਾ ਵੀਡੀਓ ਬਣਾਉਣ ਦਾ, ਕਈ ਮੈਂ ਨਿਆਣੇ ਦੇਖੇ ਆਪਣੇ, ਚਲੋ ਹੁਣ ਸਾਡੇ ਪਿੰਡਾਂ ਵਾਲੇ ਵੀ ਨਿਆਣੇ ਨਹੀਂ ਮਿਹਨਤ ਲਾਉਂਦੇ। ਹੁਣ ਮੈਂ ਦੇਖੇ ਅੱਗੇ ਜਿਹੜੇ ਮੁੰਡੇ ਗੇਮਾਂ ਗੂਮਾਂ ਖੇਡਦੇ ਹੁੰਦੇ ਸੀਗੇ, ਹੁਣ ਉਹ ਵੀ ਮੁੰਡੇ ਹਟ ਗਏ ਆ ਨਿਆਣੇ ਖੇਡਣੋਂ, ਠੀਕ ਆ, ਫੋਨਾਂ ਦੇ ਚੱਕਰਾਂ 'ਚ ਪੈ ਗਏ ਆ।
ਅਸੀਂ ਇਹੀ ਕਹਿੰਦੇ ਵੀ ਨਿਆਣਿਆਂ ਨੂੰ ਜ਼ਰੂਰ ਗੇਮ ਗੂਮ ਖਿਲਾਓ ਯਾਰ, ਭੇਜੋ ਨਿਆਣਿਆਂ ਨੂੰ। ਮੈਂ ਦੇਖਦਾ ਜਦੋਂ ਕਿਤੇ ਬਾਹਰ ਅੰਦਰ ਜਾਈਦਾ, ਕਿਤੇ ਦੇਖੀਦਾ ਨਿਆਣੇ ਫੋਨ ਫੜ ਕੇ ਬੈਠੇ ਹੁੰਦੇ, ਗੇਮਾਂ ਲੱਗੇ ਹੁੰਦੇ ਪਬਜੀ ਖੇਡਣ, ਠੀਕ ਆ। ਯਾਰ ਪਤਾ ਗੱਲ, ਆਹੀ ਟਾਈਮ ਆ ਜਿਹੜਾ ਸਕੂਲ ਟਾਈਮ ਆ, ਇਹਦੇ ਵਿੱਚ ਜੋ ਆਪਾਂ ਕੋਈ ਗੇਮ ਰੱਖ ਲਈ ਤਾਂ ਠੀਕ ਆ। ਜੇ ਆਪਾਂ ਸਕੂਲ ਟਾਈਮ ਤੋਂ ਬਾਅਦ ਦੀ ਗੱਲ ਕਰਾਂਗੇ, ਖੇਡਾਂਗੇ ਕੋਈ ਗੇਮ, ਨਹੀਂ ਖੇਲ ਹੁੰਦੀ ਯਾਰ। ਫਿਰ ਬੰਦਾ ਯਾਰ ਕੰਮਾਂ ਕਾਰਾਂ ਦੇ ਵਿੱਚ ਪੈ ਜਾਂਦਾ, ਉਦੋਂ ਨਹੀਂ ਟਾਈਮ ਲੱਗਦਾ ਬੰਦੇ ਦਾ, ਠੀਕ ਆ। ਘੱਟੋ ਘੱਟ ਨਹੀਂ ਗੇਮ ਕਰਨੀ, ਘੱਟੋ ਘੱਟ ਯਾਰ ਜਿੰਮ ਹੀ ਕਰ ਲਓ ਯਾਰ, ਸਰੀਰ ਆਪਣਾ ਤੋੜੋ ਤਾਂ ਸਹੀ, ਠੀਕ ਆ। ਆਪਣਾ ਇੱਕ ਇਹੀ ਸੀਗਾ ਮੁੱਦਾ ਯਾਰ ਮੈਂ ਵੀ ਆਪਣੇ ਨਿਆਣਿਆਂ ਨੂੰ ਯਾਰ ਜ਼ਰੂਰ ਕੋਈ ਨਾ ਕੋਈ ਗੇਮ ਜ਼ਰੂਰ ਖਿਲਾਓ ਯਾਰ, ਠੀਕ ਆ। ਆਪਣਾ ਹੁਣ ਯਾਰ ਪਿੰਡਾਂ ਦੇ ਵਿੱਚ ਗਰਾਊਂਡਾਂ ਹੈਗੀਆਂ ਆ, ਗਰਾਊਂਡਾਂ 'ਤੇ ਜ਼ਰੂਰ ਲੈ ਕੇ ਜਾਇਆ ਕਰੋ ਨਿਆਣਿਆਂ ਨੂੰ, ਪਤਾ ਲੱਗੇ ਯਾਰ ਗਰਾਊਂਡ ਦਾ ਕੀ ਮਤਲਬ। ਜੇ ਆਪਾਂ ਆਪਣੇ ਨਿਆਣੇ ਨਸ਼ਿਆਂ ਤੋਂ ਬਚਾਉਣੇ ਆ ਜਾਂ ਹੋਰ ਚੀਜ਼ਾਂ ਤੋਂ ਬਚਾਉਣੇ ਆ, ਤਾਂ ਆਪਣੇ ਨਿਆਣਿਆਂ ਨੂੰ ਜ਼ਰੂਰ ਗਰਾਊਂਡਾਂ ਦੇ ਨਾਲ ਜੋੜੀਏ, ਠੀਕ ਆ ਨਾ। 10-15 ਮਿੰਟ ਹੀ ਲਾ ਲਓ ਯਾਰ, ਮਿਹਨਤ ਲਾਓ ਤਾਂ ਸਹੀ। ਲੋਕੀ ਲਾ ਕੇ ਨਹੀਂ ਮਿਹਨਤ ਰਾਜੀ, ਬਸ ਆਏ ਆ ਸਕੂਲੋਂ ਆਏ ਆ, ਸਕੂਲੋਂ ਆ ਕੇ ਟਿਊਸ਼ਨ ਚਲੇ ਗਏ, ਟਿਊਸ਼ਨ ਆ ਕੇ ਤਾਂ ਅੱਗੇ ਫੋਨ ਚੱਕ ਲਿਆ, ਪਬਜੀ ਖੇਡ ਲਈ ਜਾਂ ਇੰਸਟਾਗ੍ਰਾਮ ਚਲਾ ਲਈ ਜਾਂ ਸਨੈਪਚੈਟ ਚਲਾ ਲਈ। ਅੱਜ ਕੱਲ੍ਹ ਤਾਂ ਇਹੀ ਮੁੱਦਾ ਰਹਿ ਗਿਆ। ਮੈਂ ਕਹਿੰਦਾ ਚਲਾਉਣੀ ਆ ਚਲਾਓ, ਪਰ ਸਰੀਰ ਨੂੰ ਵੀ ਆਪਣੇ ਨੂੰ ਵਾਹੋ ਜ਼ਰੂਰ ਯਾਰ, ਠੀਕ ਆ। ਆਹੀ ਟਾਈਮ ਆ ਮੌਕੇ, ਜੇ ਤੂੰ ਕਹਿ ਦੂੰਗੇ ਆਪਾਂ ਸਕੂਲ ਟਾਈਮ ਤੋਂ ਬਾਅਦ ਕਰਾਂਗੇ ਮਿਹਨਤ, ਨਹੀਂ ਹੁੰਦੀ ਯਾਰ, ਕੋਈ ਜ਼ੀਰੋ ਮਿਹਨਤ ਹੋਣੀ ਆ, ਤੁਹਾਡਾ ਕੁਛ ਨਹੀਂ ਹੋਣਾ, ਠੀਕ ਆ। ਇਸ ਕਰਕੇ ਮੈਂ ਤਾਂ ਹੀ ਕਹਿੰਦਾ ਆਪਣੇ ਨਿਆਣਿਆਂ ਨੂੰ ਜ਼ਰੂਰ ਯਾਰ ਵੱਧ ਤੋਂ ਵੱਧ ਖੇਡਾਂ ਦੇ ਨਾਲ ਜੋੜੋ, ਮਿਹਨਤ ਲਾਉਣ, ਤਕੜੇ ਹੋਣ, ਠੀਕ ਆ। ਨਹੀਂ ਤਾਂ ਉਹੀ ਗੱਲ ਆ ਯਾਰ, ਇੱਥੇ ਲੋਕੀ ਚਪੇੜ ਮਾਰ ਕੇ ਸੁੱਟ ਜਾਂਦੇ ਆ, ਠੀਕ ਆ। ਬੰਦਾ ਘੱਟੋ ਘੱਟ ਨਹੀਂ ਮਾੜਾ ਮੋਟਾ ਤਗੜਾ ਹੋਊਗਾ, ਆਪਣੇ ਆਪ ਨੂੰ ਤਾਂ ਬਚਾ ਲੂਗਾ, ਠੀਕ ਆ। ਨਹੀਂ ਤਾਂ ਮੈਂ ਕਈ ਨਿਆਣੇ ਦੇਖੇ ਤੁਰੇ ਤੁਰੇ ਜਾਂਦੇ ਚੱਕਰ ਖਾ ਕੇ ਡਿੱਗ ਜਾਂਦੇ ਆ। ਕੋਈ ਕੰਮ ਨੂੰ ਕਹਿ ਜਾਂਦੇ ਆ ਤਾਂ ਉਹਨਾਂ ਨੂੰ ਉੱਦਾਂ ਮੌਤ ਪੈ ਜਾਂਦੀ ਆ, ਠੀਕ ਆ। ਘਰ ਦਾ ਕੰਮ ਵੀ ਨਹੀਂ ਕਰਕੇ ਰਾਜੀ ਨਾ ਨਿਆਣੇ। ਜੇ ਨਿਆਣੇ ਨੂੰ ਅਸੀਂ ਘਰ ਦੇ ਕੰਮ 'ਚ ਵੀ ਲਾਇਆ ਹੋਵੇ ਕੁਛ, ਜੇ ਇੱਦਾਂ ਕਹਿ ਦਈਏ ਆ ਜਾ ਚੱਕੀ ਤੋਂ ਆਟਾ ਚੱਕ ਲਿਆ, ਨਿਆਣਿਆਂ ਨੂੰ ਮੌਤ ਪੈ ਜਾਂਦੀ। ਉਹਨਾਂ ਨੂੰ ਨਹੀਂ, ਸਕੂਟਰੀ ਲੈ ਕੇ ਜਾਣੀ ਆ, ਮੋਟਰਸਾਈਕਲ 'ਤੇ ਜਾਣਾ, ਹੈ ਨਾ। ਨਹੀਂ ਯਾਰ, ਜ਼ਰੂਰ ਆਪਣੇ ਨਿਆਣੇ ਨੂੰ ਕੁਛ ਨਾ ਕੁਛ ਗੇਮ ਕਰਾਓ, ਜਿਹੜਾ ਨਿਆਣੇ ਤੁਹਾਡੇ ਵਧੀਆ ਹੋਣ, ਤਗੜੇ ਹੋਣ। ਆਪਾਂ ਤਾਂ ਇਹੀ ਕਹਿੰਦੇ ਹਾਂ ਯਾਰ, ਤਗੜੇ ਹੋ, ਕੋਈ ਨਾ ਕੋਈ ਗੇਮ ਜ਼ਰੂਰ ਰੱਖੋ ਯਾਰ। ਭਲਵਾਨੀ ਹੋ ਗਈ, ਕਬੱਡੀ ਹੋ ਗਈ, ਜ਼ਰੂਰ ਖੇਡਿਆ ਕਰੋ ਯਾਰ। ਆਪਣਾ ਮੁੱਦਾ ਇਹੀ ਹੁੰਦਾ ਆ, ਆਪਾਂ ਇਸ ਕਰਕੇ ਵੀਡੀਓ ਬਣਾਈ ਸੀਗੀ ਵੀ ਆਪਾਂ ਯਾਰ ਦੇਖੇ ਆ ਕਈ ਨਿਆਣੇ ਨਹੀਂ ਕਰਦੇ ਕੁਛ ਵੀ, ਗੇਮਾਂ 'ਤੇ ਬੈਠੇ ਰਹਿੰਦੇ। ਇੱਦਾਂ ਹੈਗੇ ਆ, ਜਗ੍ਹਾ ਖੁੱਲ੍ਹੀਆਂ ਹੈਗੀਆਂ, ਜਿੱਦਾਂ ਹੋ ਗਏ ਪਿੰਡ ਦੀਆਂ, ਉੱਥੇ ਜਾ ਕੇ ਬਹਿ ਜਾਂਦੇ ਆ ਚਾਰ ਚਾਰ 10 10 ਜਾਣੇ, ਉਹਨਾਂ ਨੇ ਮੰਡਲੀਆਂ ਬਣਾਈਆਂ, ਉੱਥੇ ਜਾ ਕੇ ਗੇਮਾਂ ਦੇ ਦੁਆਲੇ ਹੋ ਜਾਂਦੇ ਆ ਜਾਂ ਕੁੜੀਆਂ ਦੇ ਦੁਆਲੇ ਹੋ ਜਾਣ। ਯਾਰ ਇੱਕ ਟਾਈਮ ਹੁੰਦਾ, ਜ਼ਰੂਰ ਆਪਣੇ ਸਰੀਰ ਨੂੰ ਤਾਂ ਇੱਕ ਟਾਈਮ ਦਿਓ ਨਾ, ਅੱਧਾ ਘੰਟਾ, ਇੱਕ ਘੰਟਾ ਤਾਂ ਦਿਓ, ਠੀਕ ਆ। ਇਸ ਕਰਕੇ ਆਪਣਾ ਮੁੱਦਾ ਇਹੀ ਸੀਗਾ। ਵੀਡੀਓ ਚੰਗੀ ਲੱਗੀ ਤਾਂ ਜ਼ਰੂਰ ਸ਼ੇਅਰ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।